ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਨਾ ਆਪਣੀ ਜਿਹੜੀ ਹੈਗੀ ਹੈ ਜੀ, ਇਹ ਗੱਲ ਹੈਗੀ ਹੈ ਸਬਰ ਦੀ, ਠੀਕ ਹੈ। ਜਿਹੜਾ ਆਪਾਂ ਅੱਜ ਦਾ ਟੌਪਿਕ ਆ, ਆਪਾਂ ਸਬਰ ਤੇ ਲੈ ਕੇ ਚੱਲਾਂਗੇ। ਆਪਾਂ ਖੜ੍ਹੇ ਹਾਂ ਜੀ ਹਰਿਆਣੇ ਦੇ ਵਿੱਚ, ਠੀਕ ਹੈ, ਜ਼ਿਲ੍ਹਾ ਸਿਰਸਾ ਹੈ। ਉੱਥੇ ਤੁਹਾਨੂੰ ਇੱਥੇ ਫਸਲ ਵਿਖਾਵਾਂਗੇ। ਇੱਕ ਪਾਸੇ ਆਪਣੇ ਪੰਜਾਬ ਦੀ ਫਸਲ ਦੇਖ ਲਿਓ ਤੇ ਇੱਕ ਪਾਸੇ ਤੁਸੀਂ ਦੇਖ ਲਿਓ ਜੀ ਹਰਿਆਣੇ ਦੀ ਜਿਹੜੀ ਫਸਲ ਹੈ ਨਾ। ਤੁਸੀਂ ਜਿਹੜੇ ਵਾਹਣ ਦੇ ਵਿੱਚ ਅਸੀਂ ਖੜ੍ਹੇ ਹਾਂ, ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਝੋਨਾ, ਠੀਕ ਹੈ। ਵੇਖਣ ਦੇ ਵਿੱਚ ਆਪਾਂ ਨੂੰ ਐਵੇਂ ਲੱਗਦਾ ਕਿ ਕਿਸੇ ਪਾਸੇ ਕਬਜ਼ੇ ਵਾਲੀ ਜ਼ਮੀਨ ਆ ਜਾਂ ਐਵੇਂ ਹੈ ਨਾ, ਜ਼ਮੀਨਾਂ ਬਿਲਕੁਲ ਵਧੀਆ ਹੈ, ਪਰ ਨੁਕਸ ਕਿੱਥੇ ਹੈ ਜੀ? ਨੁਕਸ ਹੈਗਾ ਪਾਣੀ ਦੇ ਵਿੱਚ। ਇੱਥੇ ਜੀ ਇਹ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਖੜ੍ਹੇ ਆ ਨਾ, ਇੱਥੇ ਜਿਹੜੀ ਘੱਗਰ ਦੇ ਵਿੱਚੋਂ ਨਾਲਾ ਜਿਹੜਾ ਕ੍ਰਾਸ ਕਰਦਾ ਜੀ, ਘੱਗਰ ਚੋਂ ਨਾਲਾ ਨਿਕਲਦਾ, ਉਹ ਨਾਲੇ ਦਾ ਪਾਣੀ ਇਹਨਾਂ ਜ਼ਮੀਨਾਂ ਨੂੰ ਲੱਗਦਾ। ਪਰ ਐਤਕੀ ਕੀ ਚੱਕਰ ਬਣਿਆ? ਚੱਕਰ ਬਣ ਗਿਆ ਜੀ, ਪਿੱਛੇ ਮੀਂਹ ਨਹੀਂ ਪਏ, ਮੀਂਹ ਨਹੀਂ ਪਏ ਤਾਂ ਨਾਲਾ ਨਹੀਂ ਆਇਆ ਤੇ ਇਹਨਾਂ ਫਸਲਾਂ ਨੂੰ ਕੀ ਹੈ ਜੀ, ਪਾਣੀ ਨਹੀਂ ਲੱਗਿਆ, ਹਨਾ। ਤੇ ਆਪਣੇ ਇੱਕ ਪਾਸੇ ਇਹ ਦੇਖੋ ਜੀ, ਆਪਣੇ ਖੁੱਲ੍ਹਿਆ ਪਾਣੀ ਆਉਂਦਾ, ਖੁੱਲ੍ਹੀਆਂ ਮੋਟਰਾਂ, ਬਟਨ ਦੱਬਿਆ, ਪਾਣੀ ਛੱਡਿਆ ਜੀ ਤੇ ਝੋਨੇ ਲੱਗੇ, ਹਨਾ। ਤੇ ਆਪਾਂ ਜਿਹੜਾ ਮੁੱਛਲ ਆ ਜੀ, ਦੇਖੋ, ਲੱਖ ਲੱਖ ਤੋਂ ਉੱਪਰ ਵੀ ਕੱਢਦੇ ਆ ਆਪਾਂ, ਫੇਰ ਵੀ ਆਪਾਂ ਨੂੰ ਸਬਰ ਨਹੀਂ। ਕੋਈ ਬੰਦਾ ਇਹੋ ਜਿਹਾ ਨਹੀਂ ਪੰਜਾਬ 'ਚ ਜਿਹੜਾ ਦਸਵੰਦ ਕੱਢਦਾ ਹੋਵੇ, ਠੀਕ ਹੈ ਜੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਹਾਂਜੀ ਦਸਵੰਦ ਕੱਢਦੇ ਹੋ, ਪੰਜਾਬ ਦੇ ਵਿੱਚ ਸਬਰ ਹੈ, ਠੀਕ ਹੈ ਜੀ। ਤੇ ਇੱਥੇ ਆਪਾਂ ਦੇਖਦੇ ਹਾਂ ਬਾਈ ਜੀ ਕਿ ਇੱਥੇ ਤੁਸੀਂ ਆਹ ਦੇਖ ਲਓ, ਸਾਰਾ ਐਵੇਂ ਲੱਗਦਾ ਕਿ ਜੇ ਆਪਾਂ 5000 ਲਵਾਈ ਆ ਜੀ, ਤੇ 5000 ਦੇ ਵਿੱਚੋਂ ਲਵਾਈ ਵੀ ਨਹੀਂ ਮੁੜਦੀ। ਆਹ ਝੋਨਾ ਤੁਹਾਨੂੰ ਲੱਗਦਾ ਜੀ ਕਿ ਲਵਾਈ ਮੋੜ ਦੂਗਾ? ਤੁਹਾਨੂੰ ਨਾਲੀ ਵਿਖਾਵਾਂਗੇ ਜਿਹੜੀ ਉੱਥੋਂ ਘੱਗਰ ਦੇ ਵਿੱਚੋਂ ਨਾਲੀ ਆਉਂਦੀ ਹੈ, ਜਿਹੜਾ ਇਹਨਾਂ ਦੇ ਪਾਣੀ ਲੱਗਦਾ ਜੀ, ਪਾਣੀ ਲੱਗਣ ਦੇ ਨਾਲ ਇਹਨਾਂ ਦੇ ਫਸਲਾਂ ਹੁੰਦੀ ਹੈ ਨਾ। ਐਤਕੀ ਇੱਥੇ ਮੀਂਹ ਵੀ ਬਿਲਕੁਲ ਬਹੁਤ ਘੱਟ ਪਏ ਆ ਜੀ। ਤੁਸੀਂ ਆਹ ਦੇਖ ਲਓ ਬਾਈ ਜੀ, ਆਹ ਤੁਹਾਨੂੰ ਸਾਰੀ ਜ਼ਮੀਨ ਦਿਖਾ ਦਿੰਦੇ ਆ ਕਿ ਜਿੱਥੇ ਕੀ ਆ ਜੀ, ਬਿਲਕੁਲ ਮਤਲਬ ਝੋਨੇ ਵੀ ਕੀ ਆ, ਡੱਕੇ ਡੱਕੇ ਹੀ ਖੜ੍ਹੇ, ਉੱਥੇ ਦੇ ਉੱਥੇ ਖੜ੍ਹੇ ਆ ਜਿੱਥੇ ਪਹਿਲਾਂ ਸੀਗੇ ਜੀ। ਬਾਈ ਜੀ, ਅਸੀਂ ਜਿਹੜੀ ਹੁਣ ਜਗ੍ਹਾ ਦੇ ਉੱਪਰ ਖੜ੍ਹੇ ਆ ਨਾ, ਇਹ ਕੋਈ ਨਾ ਤਾਂ ਕਬਜ਼ੇ ਵਾਲੀ ਜਗ੍ਹਾ ਹੈ ਤੇ ਨਾ ਕੋਈ ਐਵੇਂ ਹੈ ਕਿ ਬਿਨਾਂ ਸੀਜ਼ਨ ਤੋਂ ਰੁੱਤ ਦੇ ਵਿੱਚ ਖੜ੍ਹੇ ਆ। ਇੱਕ ਪਾਸੇ ਤੁਸੀਂ ਨਰਮਾ ਦੇਖ ਲਓ ਤੇ ਦੂਸਰੇ ਪਾਸੇ ਬਾਈ ਜੀ ਝੋਨਾ ਹੈਗਾ ਜੀ। ਆਹ 2.5 ਕਿੱਲੇ ਜਿਹੜਾ 2.5 ਏਕੜ ਜ਼ਮੀਨ ਹੈ ਜੀ ਹਰਿਆਣੇ ਦੀ, ਜਿਹੜੀ ਬਿਲਕੁਲ ਵਿਹਲੀ ਪਈ ਹੈ। ਤੁਸੀਂ ਦੂਰ ਦੂਰ ਤੱਕ ਦੇਖ ਲਓ, ਹਰੇਕ ਪਾਸੇ ਫਸਲ ਹੈ। ਕਿਉਂ ਜੀ? ਪਾਣੀ ਦੀ ਕਮੀ ਕਰਕੇ, ਠੀਕ ਹੈ। ਆਹ ਨਰਮਾ ਦੇਖ ਲਓ, ਨਰਮਾ ਇੱਥੇ ਠੀਕ ਹੁੰਦਾ ਆਪਾਂ ਮੰਨਦੇ ਹਾਂ, ਪਰ ਨਰਮੇ ਦੇ ਵਿੱਚ ਵੀ ਕੀ ਕਾਰਨ ਆ ਬਾਈ, ਇਹਦੇ ਵਿੱਚ ਨਾ ਗੁਲਾਬੀ ਸੁੰਡੀ ਪੈ ਜਾਂਦੀ ਹੈ। ਗੁਲਾਬੀ ਸੁੰਡੀ ਕਰਕੇ ਨਾ ਤਾਂ ਬਿਲਕੁਲ ਹੀ ਬੀਜ ਨਹੀਂ ਮੁੜਦਾ ਬਾਈ। ਸਾਰਿਆਂ ਨੇ ਐਤਕੀ ਟਰਾਈ ਕੀਤਾ ਸੀਗਾ ਕਿ ਅਸੀਂ ਝੋਨਾ ਲਾਈਏ। ਪਹਿਲਾਂ ਤਾਂ ਇੱਥੇ ਹੁੰਦਾ ਸੀ ਨਰਮਾ ਤੇ ਗੁਆਰਾ, ਠੀਕ ਹੈ ਜੀ। ਐਤਕੀ ਉਹਨਾਂ ਨੇ ਇਹ ਕੀਤਾ ਕਿ ਆਪਾਂ ਝੋਨਾ ਟਰਾਈ ਕਰੀਏ, ਪਰ ਕੁਦਰਤ ਦੀ ਕਰੋਪੀ ਆ ਨਾ ਕਿ ਰੱਬ ਦੀ ਮਾਰ ਹੈ ਕਿ ਐਤਕੀ ਮੀਂਹ ਨਹੀਂ ਪਿਆ। ਆਸੇ-ਪਾਸੇ 10-10 ਕਿਲੋਮੀਟਰ ਦੇ ਉੱਪਰ ਮੀਂਹ ਪੈ ਗਿਆ ਸੀ, ਪਰ ਆਹ ਪਿੰਡਾਂ ਦੇ ਉੱਪਰ ਮੀਂਹ ਨਹੀਂ ਪਿਆ ਜੀ, ਠੀਕ ਹੈ। ਤੇ ਮੀਂਹ ਨਹੀਂ ਪਿਆ ਤੇ ਇੱਕ ਨਾਲੀ ਨਹੀਂ ਆਈ ਤੇ ਇੱਥੇ ਜੀ ਫਸਲਾਂ ਨਹੀਂ ਹੁੰਦੀਆਂ। ਜਿਹੜੀ ਤੁਹਾਨੂੰ ਨਾਲੀ ਵਿਖਾਵਾਂਗੇ ਕਿ ਇਹ ਨਾਲੀ ਪਿੱਛੋਂ ਲੈ ਕੇ ਆਪਣੀ ਆਉਂਦੀ ਹੈ ਜੀ, ਘੱਗਰ ਦਰਿਆ ਚੋਂ ਨਿਕਲਦੀ ਹੈ ਤੇ ਅੱਗੇ ਗਾਂਹ ਜਾਂਦੀ ਹੈ ਜੀ। ਇਹੀ ਉਹ ਨਾਲੀ ਹੈ ਜਿਹੜੀ ਸਰਦੂਲਗੜ੍ਹ ਤੋਂ ਨਿਕਲਦੀ ਹੈ ਜੀ। ਸਰਦੂਲਗੜ੍ਹ ਤੇ ਪਿਛਲੀ ਵਾਰ ਫਲੱਡ ਨਹੀਂ ਆਏ ਸੀਗੇ, ਉਹ ਨਾਲੀ ਦੇ ਫਲੱਡ ਆ, ਪਿਛਲੀ ਵਾਰ ਤੇ ਟੁੱਟਦੀ ਸੀਗੀ। ਤਾਂ ਕਰਕੇ ਐਤਕੀ ਇਹਨਾਂ ਨੇ ਸਾਰਿਆਂ ਨੇ ਝੋਨੇ ਲਾ ਲਏ, ਪਰ ਕੀ ਕਰਨ, ਐਤਕੀ ਤੁਸੀਂ ਦੇਖ ਲਓ ਜੀ, ਬਿਲਕੁਲ ਖਾਲੀ ਪਏ ਆ ਵਾਹਣ, ਹਨਾ। ਤੇ ਤੁਹਾਨੂੰ ਆਹ ਪੁਰਾਣੇ ਜਿਹੜੇ ਇੱਥੋਂ ਦੇ ਆਹ ਝੱਟੇ ਕੀ ਵਿਖਾਉਣੇ ਆ ਜੀ, ਜਿਹੜੇ ਪਾਣੀ ਚੱਕ ਚੱਕ ਲਾਉਂਦੇ ਸੀਗੇ। ਆਹ ਦੇਖ ਲਓ ਬਾਈ ਜੀ, ਜਿਹੜੇ ਇਹ ਪੁਰਾਣਾ ਇੱਥੇ ਸਿਸਟਮ ਹਜੇ ਵੀ ਹੈ। ਇਹ ਕਹਿੰਦੇ ਨਾ ਆਪਣੇ ਵਾਲਾ ਕੰਮ ਨਹੀਂ, ਪਰ ਇੱਕ ਗੱਲ ਹੋਰ ਦੱਸਦੇ ਆ ਕਿ ਚੱਲ ਇਹਨਾਂ ਦੀ ਆਪਣੀ ਤਾਰੀਫ ਵੀ ਇਹ ਹੈ ਕਿ ਜੇ ਇੱਥੇ ਭੁੱਲਰ ਸਾਹਿਬ ਸੰਦੇ ਛੱਡੇ ਆ ਨਾ, ਤੇ ਇਹ ਐ ਨਹੀਂਗਾ ਕਿ ਸੰਦਾ ਕੋਈ ਚੱਕ ਕੇ ਲੈ ਜਾਊਗਾ। ਆਹ ਜਿਹੜਾ ਪੁਰਾਣਾ ਸਿਸਟਮ ਦੇਖੋ ਜੀ, ਇਹਦੇ ਨਾਲ ਕੀ ਸੀਗਾ, ਨੀਵੇਂ ਥਾਂ ਦੇ ਉੱਪਰੋਂ ਚੱਕ ਕੇ ਪਾਣੀ ਉੱਚੇ ਥਾਂ 'ਤੇ ਸਿੱਟਦੇ ਸੀਗੇ। ਪੁਰਾਣਾ ਸਿਸਟਮ ਹਜੇ ਵੀ ਚੱਲਦਾ, ਇਹਦੇ ਨਾਲ ਵਰਤਦੇ ਆ ਬਾਈ ਜੀ, ਠੀਕ ਹੈ। ਇਹਦੇ ਨਾਲ ਆਪਣਾ ਜੀ ਆ ਟਰੈਕਟਰ ਜੋੜ ਕੇ ਫਿਰ ਉਹਨੂੰ ਵਰਤਦੇ ਆ। ਤੇ ਬਾਈ ਜੇ ਵੀਡੀਓ ਵਧੀਆ ਲੱਗੀ ਤੇ ਲੋਕਾਂ ਨੂੰ ਸ਼ੇਅਰ ਜ਼ਰੂਰ ਕਰਿਓ। ਆਪਣਾ ਇਹ ਵੀਡੀਓ ਬਣਾਉਣ ਦਾ ਮੋਟਿਵ ਕੀ ਸੀਗਾ ਕਿ ਜੀ ਇਹ ਸਭ ਤੋਂ ਵੱਡੀ ਜੀ ਸਬਰ ਦੀ ਗੱਲ ਆ ਨਾ। ਮੈਂ ਹਮੇਸ਼ਾ ਹੀ ਇਹ ਗੱਲ ਕਰਦਾ ਹੁੰਨਾ ਬਾਈ ਕਿ ਆਪਾਂ ਨੂੰ ਸਬਰ ਜ਼ਰੂਰੀ ਹੈ, ਦਸਵੰਧ ਕੱਢਣਾ ਚਾਹੀਦਾ। ਜੇ ਆਪਾਂ 10 ਰੁਪਈਏ ਵੀ ਕਿਸੇ ਗਰੀਬ ਵਿਚਾਰੇ ਨੂੰ ਦੇ ਦਈਏ ਨਾ, ਤੇ ਬਹੁਤ ਸਾਰੀਆਂ ਅਸੀਸਾਂ ਦਿੰਦਾ। ਇਸ ਕਰਕੇ ਹਮੇਸ਼ਾ ਸਬਰ ਰੱਖਿਆ ਕਰੋ। ਲੱਖ ਲੱਖ ਦੇ ਝੋਨੇ ਪਾ ਕੇ ਵੀ ਆਪਾਂ ਇਹ ਸੋਚਦੇ ਹਾਂ, ਹਾਏ ਮੈਂ ਮਰ ਗਿਆ, ਹਾਏ ਮੈਂ ਮਰ ਗਿਆ, ਹਨਾ। ਤੇ ਸੋ ਬਾਈ ਜੀ, ਇਹੀ ਮੇਰਾ ਮੋਟਿਵ ਸੀ ਇਹ ਵੀਡੀਓ ਬਣਾਉਣ ਦਾ। ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਵੀ ਕਰ ਦਿਓ ਜੀ। ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।